ਪਿੱਛੇ ਆਉਂਦਿਆਂ ਨੂੰ ਭੁੱਲ ਕੇ ਕਹਿ ਨੀ ਰਿਆਜ਼ ਵਾਲਾ ਨਾਮ ਤਲੀਆਂ ਲੀਕਦੇ ਆ ਦਿੜ ਵਿੱਚ ਸਾਰੇ ਹੁਣ ਗੋਰੀਏ, ਸਿੰਮੀਆਂ ਸਤਾਰੇ ਜੜ ਵਾਲਾ ਕੁੜੇ ਲੈ ਗਿਆ, ਗੱਭਰੂ ਦੇ ਚੱਲਦੇ ਸਤਾਰੇ ਹੁਣ ਗੋਰੀਏ, ਗੱਭਰੂ ਦੇ ਚੱਲਦੇ ਸਤਾਰੇ ਹੁਣ ਗੋਰੀਏ। ਦਸੇ ਉਂਗਲਾਂ ਘਿਓ ਚ ਤੇਰੇ ਜ਼ਿੰਦਗੀ ਚ ਆਉਣ ਨਾ, ਨੀ ਉਦੋਂ ਪਹਿਲਾਂ ਰੱਬ ਵੱਲੋਂ ਕੁਝ ਵੀ ਨਾ ਥੁੜਿਆ। ਨੀ ਤੂੰ ਕੀ ਜਾਣੇ ਕਿੰਨੀਆਂ ਦੇ ਦਿਲ ਦੁੱਲ ਤੋੜ ਤੇ, ਤੂੰ ਕੀ ਜਾਣੇ ਕਿੰਨੀਆਂ ਦੇ ਤੋੜ ਤੇ ਗਰੂਰ। ਨੀ ਜਿੱਦਣ ਦਾ ਜੱਟ ਨਾਲ ਨਾਮ ਤੇਰਾ ਜੁੜਿਆ, ਨੀ ਜਿੱਦਣ ਦਾ ਜੱਟ ਨਾਲ ਨਾਮ ਤੇਰਾ ਜੁੜਿਆ।
ਫੁੱਲਾਂ ਨੂੰ ਮਣੀ ਵਾਂਗੂ ਰੱਖੀ ਸਾਂਭ ਕੇ ਜਵਾਨੀ, ਵੇ ਬਹਿ ਨਾ ਕਰਾ ਕੇ ਨੁਕਸਾਨ ਕੋਈ ਜਾਨੀ। ਅੱਗ ਮਾਰਦੀ ਟਿਕਟ ਕੱਟਾਂ ਮਾਰਦੀ, ਵੇ ਅੱਗ ਮਾਰਦੀ ਟਿਕਟ ਕੱਟਾਂ ਮਾਰਦੀ, ਮੈਂ ਜੱਟ ਦੀ ਮੁੰਡਿਆ।
ਲਓ ਜੀ, ਅਸੀਂ ਆ ਗਏ ਜੀ ਵਿਆਹ ਵਾਲੇ ਘਰ ਤੇ ਇੱਧਰ ਬਣ ਰਹੇ ਜੀ ਪ੍ਰਸ਼ਾਦੇ।
ਵੈਸੇ ਅਸੀਂ 2 ਘੰਟੇ ਪਹਿਲਾਂ ਆ ਗਏ ਸੀ ਤੇ ਕਿਉਂਕਿ ਬਰਾਤ ਪਿੱਛੇ ਉਹ ਮਿੰਨੀ ਆਪਣਾ ਉਹ ਹੁੰਦੀ ਹੈ ਨਾ ਵੀ ਬਾਹਰ ਫੇਰੀ ਪਾਣੀ ਹੁੰਦੀ ਹੈ, ਤੇ ਉਹਦੇ ਕਰਕੇ ਅਸੀਂ ਲੇਟ ਹੋ ਗਏ, ਉਹ ਸੌਰੀ, ਜਲਦੀ ਆ ਗਏ।
ਆ ਦੇਖੋ, ਇੱਥੇ ਬਣ ਰਹੇ ਨੇ ਪ੍ਰਸ਼ਾਦੇ।
ਤੇ ਤਾਂ ਠੀਕ ਹੈ, ਦਿਖਾਉਂਦੇ ਹਾਂ ਮਾਹੌਲ ਜੀ।
ਤੇ ਜੀ ਹੁਣ ਆਪਾਂ ਚੱਲਦੇ ਹਾਂ ਇਸ ਸਾਈਡ।
ਉਹਨਾਂ ਦਾ ਵੇਟ ਕਰ ਰਹੇ ਹਾਂ ਅਸੀਂ, ਕਦੋਂ ਆਊਗਾ ਮਤਲਬ ਡੋਲੀ ਵਾਲੀ ਕਾਰ। ਇਹ ਆਪਣਾ ਘਰ ਹੈ ਜੀ ਤੇ ਵੇਟ ਕਰ ਰਹੇ ਨੇ ਵੈਸੇ ਸਾਰੇ।
ਸਭ ਤੋਂ ਪਹਿਲਾਂ ਗੱਡੀ ਸਾਡੀ ਆਈ ਹੈ, ਸ਼ਗਨ ਦੋ ਗੱਡੀ ਪਾਸੇ ਕਰੋ, ਸ਼ਗਨ ਲੈਵਾਂਗੇ ਅਸੀਂ।
ਗੱਡੀ ਕਿਉਂ ਲਾ ਰੱਖੀ ਹੈ ਮੂਹਰੇ? ਗੱਡੀ ਕਿਉਂ ਲਾ? ਤਾਂ ਹੀ। ਲਓ ਜੀ, ਬੱਚਿਆਂ ਨੇ ਗੱਡੀ ਲਾ ਲਈ। ਉਹ ਬਾਗੀ, ਉਹ ਬਾਗੀ ਆ ਹੁਣ ਭੈਣ ਮੇਰੇ।
ਹੁਣ ਹਾਂ, ਤਾਂ ਹੀ ਗੱਡੀ ਬਾਹਰ ਚਲਾ ਖੜੀ ਆ।
ਅਸੀਂ ਤਾਂ ਪਹਿਲ ਤੇ ਆਏ ਆ।
ਹਾਂ, ਮੁੜ ਕੋ ਮੁੜ ਕੇ ਵੀਰ ਹੈ।
ਨਾ ਤੁਹਾਡੇ ਤੋਂ ਲੱਗ ਆ ਉਹ ਮੋਟੂ।
ਬਚ ਗਿਆ, ਰੋਕ ਲਿਆ ਰਸਤਾ।
ਖੜ ਜਾ, ਪਹਿਲਾਂ ਦੇਖਦੇ ਆ। ਗੱਲ 5100 ਦੀ ਹੋਈ ਹੈ ਜੀ।
5100 ਬਈ, ਮੂੰਹ ਮੰਗੇ ਦਿੰਦੇ ਹੁੰਦੇ ਸਾਡੇ।
ਮੂੰਹੋਂ ਮੰਗੇ ਦਿੰਦੇ ਹੁੰਦੇ ਆ।
ਆ
ਇੱਕ ਭਾਣਜਾ, ਇੱਕ ਭਤੀਜਾ।
ਆਹਾਂ,
ਨਾ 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 ਨਾ, ਸਵਾਲ ਲੈ।
ਉੱਥੇ ਸਾਡੀ ਪਤਾ ਕਿੰਨੀ ਲੜਾਈ ਹੋਈ ਹੈ? 51,000 ਮੰਗਦੇ ਸੀ ਉਹ, ਜਿਹੜਾ ਅਸੀਂ 2100 ਚ ਸਾਰ ਕੇ ਆਏ ਆ।
ਓ ਮਾਈ ਗॉड,
ਆ 2100 ਨੂੰ ਦੇ ਵੀ ਦਿੱਤੇ।
ਸਹੀ ਗੱਲ ਆ ਨਾ ਜੀ?
ਨਾ ਨਾ ਨਾ, 2100 ਦਿੱਤਾ
ਕਿੰਨੇ ਦੇ ਤੇ? 21,000।
ਵੱਧ ਲਵਾਂਗੇ, ਅੰਦਰ ਵੜਦਾ ਜੇ ਵੜਨਾ ਤਾਂ ਬਈ।
ਜੀ।
ਫਿਰ ਤੁਸੀਂ 51 ਰੁਪਏ ਲੈ ਲਓ।
ਆਏ ਆਏ ਨਹੀਂ ਬਈ,
ਹੈ
ਫਿਰ ਤੁਸੀਂ 51 ਰੁਪਏ ਲੈ ਲਓ। ਜਦੋਂ 51,000 ਤੋਂ 21 ਰੁਪਏ ਲੱਗੇ, 2100, ਫਿਰ ਤੁਸੀਂ 5100 ਮੰਗ ਰਹੇ ਹੋ, ਇਸ ਕਰਕੇ
2100 ਲਿਆ ਜੀ। ਆ ਡੈਡੀ ਬਸ
ਆਪਦੇ ਹੀ ਮੁੱਕਰੀ ਜਾਂਦੇ ਆ,
21 ਰੁਪਏ,
ਯਾਰ, ਤੁਸੀਂ ਨਾ ਬੋਲੋ ਬਸ।
ਆਪਦੇ ਆਪ ਨਾਲ ਉਹ ਕਰੀ ਜਾਂਦੇ ਆ।
ਨਾ
21 ਰੁਪਏ ਲੈ ਲਓ ਫਿਰ।
ਆਹ
ਨਾ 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 ਨਾ, 5100।
ਭੈਣੇ, 21 ਰੁਪਏ ਦੇ ਇਹਨਾਂ ਨੂੰ।
ਨਾ ਨਾ, 5100। ਅਸੀਂ ਅੰਦਰ ਨਹੀਂ ਵੜਨ ਨੇ, ਗੇਟ ਲਾ ਦਾਂਗੇ।
ਹੁਣ ਸੇਵਕ ਨੂੰ ਬੋਲ ਮਾਰ ਸੇਵ ਕਿਵੇਂ ਨਾ।
ਹਲੇ ਉਹਨਾਂ ਦਾ ਵਿਆਹ ਤਾਂ ਲੱਗ ਤੁਸੀਂ ਆਪਦਾ
5100,
ਆ ਆ
ਵਿਆਹ ਨਵੇੜੋ।
5100।
ਨਾ ਨਾ, ਉਧਰ ਦੀ ਉਹ ਵਾਧੂ ਥਾਂ ਪਈ
ਨਾ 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 ਨਾ,
ਲੈ ਲਓ।
ਲੈ ਲਓ ਹਜੇ ਵੀ, ਇਹ ਵੀ ਦੇਖ ਲਓ ਫਿਰ।
ਨਹੀਂ,
ਇੰਨਾ
11 1100 ਤੇ ਦੋਨਾਂ ਨੂੰ 11 1100, ਦੋਵਾਂ ਨੂੰ, ਦੋ ਜਣੇ ਆਏ।
ਆ ਲੈ ਭੈਣੇ, ਹੁਣ ਘਟ ਗਿਆ ਕੰਮ।
ਬਈ ਹੁਣ ਤਾਂ ਜਾਇਜ਼ ਆ।
ਜਾਇਜ਼ ਹੈ ਜੀ, ਹੁਣ ਤਾਂ 11।
ਅੱਛਾ, ਐਂ ਕਰੋਗੇ ਤੁਸੀਂ ਯਾਰ, ਲੈ ਕੇ ਪਰਾਂ ਕਰੋ।
ਡੈਡੀ ਕਿਉਂ ਨਹੀਂ, ਅਸੀਂ ਭੂਆ ਨਾਲ ਗੱਲ ਕਰ ਰਹੇ, ਤੁਸੀਂ ਚੁੱਪ ਹੋ ਜਾਓ।
ਭੈਣੇ, ਦੇ ਦੇ।
ਮਾਸੀ ਨਾਲ ਗੱਲ ਕਰ ਰਹੇ ਹੋ।
ਆ ਗਈ ਮਾਸੀ, ਵਧਾਈਆਂ ਵੀ ਮਾਸੀ।
ਵਧਾਈਆਂ ਬਾਅਦ ਚ।
ਕੋਈ ਨਹੀਂ, ਵਾਵਾ ਕੱਢ ਲਓ ਬਸ, ਕੱਢ ਭਾਵੇਂ ਪੰਜ ਪੰਜ ਲਓ। ਠੀਕ ਆ, ਹਾਂ ਮਾਸੀ।
ਨਾ ਦੇਖ ਕੇ।
ਵਧਾਉਂਦੀ ਕਿਉਂ ਨਹੀਂ?
ਕਿੰਨੇ ਨੇ ਇਹ?
ਕਹਿੰਦੇ ਆ 21,000 ਰੁਪਿਆ ਦੇ।
ਦੋਨੇ ਕਰੋ ਹੱਥ ਐਂ ਕਰਕੇ।
ਦੋਨਾਂ ਨੂੰ ਕਿਹੜਾ ਹਿਸਾਬ ਹੋਇਆ ਇਹ?
ਉਹ ਉਧਰ ਦਾ ਹਿੱਸਾ ਪੈ ਗਿਆ। ਇਹ ਤਾਂ ਫਿਰ 11 ਦੂਣਾ, ਇਹ ਤਾਂ ਫਿਰ 11 ਦੂਣਾ 33 ਹੋ ਗਿਆ ਫਿਰ, ਜੇ 11 11 ਕਹਿ ਰਹੇ ਹੋ ਤੁਸੀਂ।
11 11 ਦੇ ਹਜ਼ਾਰ ਦੇ ਹਿਸਾਬ ਨਾਲ ਤਾਂ 33,000 ਹੋ ਗਿਆ ਫਿਰ।
ਅੱਛਾ।
1100।
ਓ।
ਫਿਰ ਬਾਹਲੇ ਥੱਲੇ।
ਮੋਟੂ ਆਊ, ਉਹ ਤੋਂ ਬਦਲ ਲਵਾਂਗੇ।
ਉਹ ਤਾਂ ਤੁਸੀਂ ਦੇਖਿਓ ਨਾ।
ਹਾਂ, ਉਹ ਤਾਂ ਗੱਡੀ।
ਉਹਦੇ ਵੇਲੇ ਤਾਂ ਤੁਸੀਂ ਵੀ ਰਸਮ ਕਰਨੀ ਆ।
ਹਾਂ।
ਨਵੇੜੋ ਵੀ ਨਵੇੜੋ।
ਹਜੇ ਨਾਲੇ ਉਹਦੇ ਤੇ ਚੱਲ ਕੋਈ ਨਾ, ਕੋਈ ਕੋਈ।
ਨਾ, ਉਹ ਨਹੀਂ।
ਚੱਲ ਕਰ, ਹੱਥ ਕਰ।
ਉਹ ਫਿਰ ਉਹ ਪਿੱਟੂ।
ਚੱਲ ਸਤਿ ਸ੍ਰੀ ਅਕਾਲ, ਵਧਾਈਆਂ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਆਂਢੀਆਂ ਨੂੰ, ਗੁਆਂਢੀਆਂ ਨੂੰ, ਸਾਰਿਆਂ ਨੂੰ।
ਨਹੀਂ, ਇਹ ਨਹੀਂ ਮੋੜਦੇ ਹੁੰਦੇ ਵਾਪਸ, ਇਹ ਨਹੀਂ ਮੋੜਦੇ ਹੁੰਦੇ।
ਨਾ ਨਾ, ਜੇਬ ਚ ਪਾਓ ਇਹਦਾ।
ਨਹੀਂ, ਇਹ ਨਹੀਂ ਮੋੜਦੇ ਹੁੰਦੇ।
ਵਧਾਈਆਂ ਮਾਸੀ।
ਆਏ ਨਹੀਂ ਕਰਨਾ ਬਈ।
ਹਾਂ, ਆਏ ਨਹੀਂ ਆ।
ਨਾ ਨਾ ਭੈਣੇ ਨਾ, ਹੁਣ ਅਸੀਂ ਤਾਂ ਹੈਗੇ ਆ ਤੇਰੇ ਕੋਲ।
ਭੂਆ, ਬਾਜੀ ਨੂੰ ਵੀ ਦੇਣਾ ਵੀ ਨਾਲ ਹੀ ਦੀ ਸਾਡੇ
ਨਹੀਂ, ਕੋਈ ਨਹੀਂ।
ਹਾਂ, ਆਪਾਂ ਜਮਾ ਵੀ ਨਹੀਂ ਕਰਦੇ।
ਇਹ ਪੰਜ ਜਣੇ ਆਏ ਆ ਗੱਡੀ 'ਚ।
ਚਲੋ ਫਿਰ ਪਾਣੀ ਪੂਣੀ ਦਾ ਪਿਲਾ ਦਿਓ, ਜਿਹੜੇ ਅਸੀਂ ਆਏ ਆ, ਸਾਰਿਆਂ ਨੂੰ ਪਾਣੀ ਪੂਣੀ ਪਿਲਾਓ। ਹੋਰ ਬਾਈ? ਹਾਂ ਬਾਈ।
5000।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਇਹ ਦਿਨ ਬੜੇ ਮੁਸ਼ਕਲਾਂ ਨਾਲ ਆਇਆ ਤੇ ਸਭ ਦੇ ਕੋਲੇ ਆਵੇ ਘੈਂਟ ਨਜ਼ਾਰੇ ਨਾਲ, ਹਨਾ? ਤੇ ਐਂ ਬਸ ਖੁਸ਼ੀਆਂ ਮਨਾਉਂਦੇ ਰਹੀਏ ਆਪਾਂ। ਹਨਾ ਭੈਣੇ, ਕਿ ਨਹੀਂ?
ਨਹੀਂ ਬਸ ਮਾਸੀ, ਕੋਈ ਗੱਲ ਨਹੀਂ, ਚੱਲ ਦੇ ਦੇ ਕੱਲਿਆਂ ਨੂੰ।
ਨਹੀਂ, ਮੈਨੂੰ ਤਾਂ
ਆ ਤੈਨੂੰ ਹੀ ਹਾਲ ਹੈ, ਹਾਲ ਹੈ। ਇਹ ਆਇਆ ਸੀ ਵੀ ਨਾਲ ਇਹਨਾਂ ਦੇ।
ਅੱਛਾ, ਇਹ ਆਏ ਸੀ।
ਹਾਂ।
ਚਲੋ ਫਿਰ ਦੋ ਵੀ ਪੁੱਤ ਵੰਡ ਲਿਓ, ਚੰਗਾ।
ਲਓ ਵੀ, ਸਾਡੇ ਕੁੜਮਾਂ ਨੇ ਦਿੱਤਾ ਗਾ ਸਾਨੂੰ ਝੋਲਾ ਹਰੇ ਰੰਗ ਦਾ, ਹਰੇ ਰੰਗ ਦਾ।
ਗਿਫਟ ਹੀ ਬਾਹਲਾ ਸੋਹਣਾ ਦਿੱਤਾ ਇਹਨਾਂ ਨੇ।
ਗਿਫਟ ਇੰਨਾ ਸੋਹਣਾ ਦਿੱਤਾ ਸਾਡੇ ਕੁੜਮਾਂ ਨੇ, ਦੇਖ।
ਕੀ ਦਿੱਤਾ?
ਝੋਲਾ।
ਬਹੁਤ ਕੁਛ ਹੈ।
ਹਾਂ।
ਵਿੱਚ ਉਹਨਾਂ ਨੇ ਕੱਢਿਆ, ਕਿਹਾ ਵੀ 6 ਮਹੀਨੇ ਖੋਲਣਾ ਨਹੀਂ ਇਹ।
ਹਾਂ।
ਇਹ ਦੁੱਗਣਾ ਹੋ ਸਕਦਾ।
ਹੋ ਸਕਦਾ ਦੀਦੀ? ਹਾਂ, ਹੋ ਸਕਦਾ। ਦੁੱਗਣਾ ਹੋ ਜੂਗਾ ਇਹ।
ਇਹ ਤਾਂ ਪਿਆਰ ਦਾ ਤਾਂ ਧੱਕਾ ਹੀ ਬਹੁਤ ਹੁੰਦਾ ਹੈ।
ਬਹੁਤ ਕੁਛ ਦੇ ਦੇਗਾ। ਰਾਜਸਥਾਨ ਵਾਲਿਆਂ ਨੇ ਉਹ ਜਿਹਾ ਝੋਲਾ ਵੀ। ਦੀਦੀ, ਰਾਜਸਥਾਨ ਨੇ ਗਰਮੀ ਦੇ ਪੱਟ ਕੱਢਤੇ। ਵਧੀਆ ਤੂੰ ਘਰੇ ਰਹਿ ਗਈ।
ਉੱਥੇ ਜਾ ਕੇ ਧੁੱਪ ਦੇਖੀ ਅਸੀਂ, ਸਾਨੂੰ ਆਏ ਜ਼ਿਆਦੇ ਤੇਜ਼ ਧੁੱਪ ਵੀ ਹੈ ਨਾ।
ਜ਼ਿਆਦਾ ਤੇਜ਼ ਨਾ, ਉਵੇਂ ਨਹੀਂ ਧੁੱਪ, ਉਵੇਂ ਨਹੀਂ ਬਸ ਧੁੱਪ ਜ਼ਿਆਦਾ ਤੇਜ਼, ਮੀਂਹ ਦਾ ਕਰਕੇ ਧੁੱਪ ਹੈ। ਮੀਂਹ ਦਾ ਕਰਕੇ ਇੱਥੇ ਵੀ ਧੁੱਪ ਨਿਕਲੂਗੀ ਨਾ, ਬਾਅਦ ਤੋਂ ਬਾਅਦ ਤੇਜ਼ ਹੋਊਗੀ।
ਬਾਈ, ਗੱਡੀ ਕਰ ਦੋ ਹੁਣ।
ਹਜੇ ਤਾਂ ਉਹ ਆਊਗਾ ਬਾਈ।
ਹੋਰ ਲਾ ਲੂਗੇ ਆ ਕੇ।
9 ਵਜੇ ਆਊਗਾ ਬਈ।
ਨਹੀਂ, ਹੁਣ ਕਾਹਦਾ, ਬਸ ਵਧਾਈ ਹੋਊਗੀ।
ਓਏ, ਕੋਈ ਹੋਰ ਲਾ ਲੂਗਾ ਕੇ।
ਹੋਰ ਕਿਵੇਂ ਲਾ ਲੂ?
ਕਿਉਂ ਹਜੇ?
ਹੁਣ ਕੀ ਰਹਿ ਗਿਆ?
ਉਹ ਆਊ ਬਾਈ। ਓਏ, ਉਹਦਾ ਭਾਬੀ ਆਊਗੀ। ਉਹ ਤਾਂ ਉੱਥੇ ਰੋਕੂ।
ਇਹ ਤਾਂ ਮੂੰਹ ਚ ਠਾਲਣਾ ਸੀਗਾ ਬਸ ਮਾੜਾ ਜਿਹਾ, ਹਨਾ ਵੀ ਮੇਨ ਗੱਲ ਤਾਂ ਉਹੀ ਹੈ।
ਓਏ, ਆਹੀ ਹੁੰਦਾ ਹੋਰ ਕਿੰਨਾ।
ਉਹ ਕੋਈ ਹੁੰਦਾ ਮੰਦਾ ਨਹੀਂ, ਬਹੂ ਆਊਗੀ ਪੁੱਤ। ਇਹ ਤਾਂ ਮੂੰਹ ਚ ਠਾਲਣ ਵਾਲੀ ਗੱਲ ਆ ਵੀ ਮਾੜਾ ਜਿਹਾ ਚੱਕੇ ਤੇ ਮੂੰਹ ਚ ਠਾਲਤਾ। ਮੇਨ ਚੀਜ਼ ਤਾਂ ਉਹ ਆਊਗੀ।
ਉਹ ਤਾਂ ਪ੍ਰਾਹੁਣੇ ਖੜੇ ਨੇ ਹਲੇ।
ਖੜੇ ਰਹਿਣ ਪ੍ਰਾਹੁਣੇ, ਲੈ ਪ੍ਰਾਹੁਣੇ।
ਮਾਸੀ, ਉੱਥੇ ਥੋੜੀ ਇਹਨਾਂ ਦਾ ਵਿਆਹ ਰਹੂਗਾ।
ਆ ਇੱਕ ਆ ਖੜਾ।
ਆਹ ਦੇਖੋ, ਇੱਧਰ ਵੀ ਤਾਂ ਖੜਨਾ, ਇਹ ਵੀ ਗੱਡੀ ਨਾਲ ਹੀ ਸੀ।
ਗੱਡੀ ਦਾ ਥੋੜੀ ਹੁੰਦਾ ਉਹ।
ਉਹ ਥੋੜੀ
ਉਹ ਪ੍ਰਾਹੁਣੇ ਦਾ ਹੁੰਦਾ ਚਾਬੀ ਦਾ। ਆਹ ਵਿਆਹ ਹੁੰਦਾ ਜਿਹੜਾ ਪਹਿਲੋਂ ਪਹਿਲਾਂ ਆਇਆ ਹੁੰਦਾ, ਉਹ ਘਰੋਂ ਹੀ ਲੈ ਦਿੰਦੇ ਬਸ। ਮਾਸੀ ਤੋਂ ਹੋ ਗਿਆ, ਉਹ ਤੋਂ ਥੋੜੀ ਹੋਊਗਾ ਵਿਆਹ ਉਹਦਾ।
ਉਹੀ ਤਾਂ ਮੈਂ ਕਹਿੰਦਾ ਚੱਲ।
ਹਾਂ, ਗੱਡੀ ਕਰਦੇ ਬਸ। ਉਦੋਂ ਹੀ ਦੋਨਾਂ ਤੇ ਵੱਧ ਮੰਗ ਲਓ, 5-500 ਦੀ ਕਰਦੇ ਆ।
ਉਹ
ਨਹੀਂ
ਨਾ ਨਾ, ਗੱਡੀਆਂ ਪਤਾ ਹੀ ਹੈ।
ਲਓ ਜੀ, ਗੱਡੀ ਲਾ ਲਈ ਸੀ ਇਹਨਾਂ ਨੇ, ਰਾਹ ਰੋਕ ਲਿਆ ਸੀ ਸਾਰਾ, ਤੇ ਹੁਣ ਇਹ ਲਾ ਰਹੇ ਨੇ ਸਾਈਡ ਤੇ, ਵਧਾਈਆਂ ਲੈ ਲੀਆਂ। ਤੇ ਪਹਿਲਾਂ ਇਹ ਵੀਰ ਕਹਿੰਦਾ ਸੀ ਵੀ ਜਿਹੜੀ ਆਪਣਾ ਬਹੂ ਆਊਗੀ ਉਹ ਤੋਂ ਹੀ ਲੈਣੀ ਹੈ ਵਧਾਈ।
ਇਹਨੇ ਥੋੜੀ
ਤੇ ਹੋਰ ਉਹ ਹਾਂ, ਤੇ ਵੀ ਤੁਸੀਂ ਕਹਿੰਦੇ ਵੀ ਰਹਿਣ ਦਿਓ ਹੁਣ, ਵੀ ਚੱਲ ਹਾਂ ਵੀ ਭੈਣ ਨੇ ਜਦੋਂ ਵਧਾਈਆਂ ਦੇਤੀਆਂ ਹਨਾ। ਚਲੋ ਫਿਰ ਠੀਕ ਹੈ।
ਵੀ ਵਾਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੂ ਸਾਡੀ ਪਿੱਛੇ ਆਉਂਦੀ ਆ, ਅਸੀਂ ਮੁੰਡਾ ਵਿਆਹ ਕੇ ਲੈ ਕੇ ਆਏ ਆ।
ਨਹੀਂ ਦਿੱਤੇ ਸਾਨੂੰ।
ਬਹੁਤ ਬਹੁਤ।
ਦੁਪਹਿਰੇ ਵੀ ਫੁਲਕਾਰੀ ਹੈਗੀ ਆ। ਬੜਾ ਨਹੀਂ, ਭੁੱਖ ਲੱਗੀ ਹੋਵੇ, ਰੋਟੀ ਖਾ ਲਈ।
ਵਧਾਈਆਂ ਭਾਈ, ਸਭ ਨੂੰ ਵਧਾਵੇ ਬਾਹਰ ਆ। ਹੈਂ?
ਆਂਟੀ ਨੇੜੇ ਆ ਜਾਓ, ਪਲੇਟ ਲਿਆਓ ਪਲੇਟ। ਗੱਡੀ ਰੱਖ ਦੋ ਆਂਟੀ, ਲੱਡੂ ਚੱਕੋ, ਮੂੰਹ ਉਠਾਓ ਜੀ।
ਕੀ ਲਿਖਿਆ ਸਟੇਟਸ ਵੀ ਲਾਓ ਨਾ ਸਟੇਟਸ।
ਮੰਮੀ ਖਾ।
ਵੀ ਦੋਸਤੋ, ਅਗਲੀ ਜ਼ਿੰਦਗੀ ਦਾ ਸ਼ੁਰੂਆਤ ਦੇਖਣ ਵਾਸਤੇ ਤੁਸੀਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬੜੇ ਧੰਨਵਾਦੀ ਹਾਂ ਤੁਹਾਡਾ।
ਲੜ ਪੜੀ ਬਾਲੇ।
ਨਾ।
ਨਾ।
ਸਹੀ ਤਾਂ ਮਾੜੇ ਆ।
ਤੂੰ ਬੋਲ ਕੇ ਨਾ ਧੱਕਾ ਕਰ। ਕੀ ਹੋ ਗਿਆ ਭਾਬੀ?
ਕੀ ਗੱਲ?
ਐਡਾ ਨਵਾਂ ਪਰਸ ਲੱਗਦਾ ਬਾਬਾ ਵੱਡਾ ਹਨਾ। ਬਹੁਤ
ਬਾਬੂ ਦਾ
ਹਾਂ, ਪਰ ਦੂਰੇ ਹੋ ਗਏ ਅਸੀਂ ਉਦੋਂ ਨਹੀਂ ਘਟਾਏ।
51,000 ਹੀ ਲੈ ਸੁਬਾ। ਨਾ ਬਈ।
ਇਹ ਤਾਂ ਚੱਲ ਮੂਲ ਹੀ ਹੋ ਗਿਆ ਵਿਆਜ। ਵਿਆਜ ਆ ਗਿਆ, ਕੱਲਾ ਕੱਲਾ ਵਿਆਜ ਆ ਗਿਆ ਬਾਈ। ਬਈ ਵਿਆਜ ਚਾਹੀਦਾ, ਕੱਲਾ ਵਿਆਜ ਆਇਆ।
ਆ ਲੈ।
ਹਜੇ ਅੱਗੇ ਜਾ ਕੇ ਇਹਨਾਂ ਨੇ ਉਹ ਕਰਨਾ ਨਾ।
ਹਟ ਜਾਓ ਮਾਸੀ, ਸੁਬਾ ਤਾਂ ਤੂੰ ਕਿਹਾ ਨਹੀਂ ਹੈਗਾ ਗਾ।
ਉੱਥੇ ਤਾਂ ਪਿੱਛੇ ਹੋ ਕੇ ਖੜ ਗਈ ਹੋਈ।
ਉੱਥੇ ਤਾਂ ਬੋਲੇ ਨਹੀਂ ਵੇ।
ਕਿਉਂ ਇਹਨਾਂ ਨੇ ਵੀ ਮੈਨੂੰ ਪਤਾ ਕਿੰਨਾ ਦਿੱਤਾ। ਦੋਨੇ ਪਾਸੇ ਮੈਂ ਗੱਲ ਕਰੀਏ ਕਿ ਦੋਨੇ ਪਾਸੇ ਕਰੋ।
ਲੈ।
ਹਲੋ ਹਲੋ, ਇਹਦਾ ਕੰਮ ਖਰਾਬ ਹੋ ਗਿਆ।
ਬਸ ਠੀਕ ਆ ਯਾਰ।
ਸਾਹਮਣੇ ਇੱਧਰ ਨੂੰ ਦੇਖਿਓ।
ਚਲੋ ਜੀ, ਮੋਸਟ welcome.
ਕਲੈਪਿੰਗ ਕਰ ਦੋ।
ਲਓ ਵੀ ਦੋਸਤੋ, ਸਾਡੀ ਨੂੰਹ ਰਾਣੀ ਘਰ ਆ ਚੁੱਕੀ ਹੈ। ਸੋ ਅੱਜ ਦਾ ਬਲੌਗ ਹੈ ਜੋ ਅਸੀਂ ਇੱਥੇ ਸਮਾਪਤ ਕਰਦੇ ਹਾਂ ਤੇ ਅਗਲਾ ਬਲੌਗ ਦੇਖਣ ਵਾਸਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਜ਼ਿੰਦਗੀ ਦੇ ਨਵੇਂ ਪਲ ਤੁਹਾਡੇ ਤੱਕ ਅਸੀਂ ਫੇਰ ਦਿਖਾਈਏ। ਤਬ ਤੱਕ ਦੇ ਲਈ ਤੁਸੀਂ ਸਾਨੂੰ ਵੇਟ ਜ਼ਰੂਰ ਕਰਿਓ ਆਪਣੇ ਬਲੌਗ ਲਈ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।